ਸੂਬਾ ਮੀਤ ਪ੍ਰਧਾਨ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ, 3 ਮਿੰਟ ਲਈ ਉਹ ਵੀ ਆਪਣੀ ਹਾਜ਼ਰੀ ਭਰਨਗੇ। ਹਰਮਿੰਦਰ ਸਿੰਘ ਜੀ ਖਹਿਰਾ ਜੀ।
ਸਭ ਤੋਂ ਪਹਿਲਾਂ ਸਰਬੰਸਦਾਨੀ ਮੇਰੇ ਦਸ਼ਮੇਸ਼ ਪਿਤਾ ਦੀ ਖਾਲਸਾ ਜੀ ਫਤਿਹ ਸਾਂਝੀ ਕਰਨੀ ਆ, ਕੋਈ ਰਸਨਾ ਵਾਂਝੀ ਨਾ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आशिक शहादत के जीना छोड़ देते हैं, खिलौना समझकर जिस्म को वो फोड़ देते हैं। ना हूरें, ना जन्नत, ना ताबो तख्त की हसरत है। ਇਹ ਮੋਦੀ ਵਰਗਾ ਗੁੰਡਾ ਆਪਣੀ ਕੁਰਸੀ ਵੀ ਦੇ तो वो मोड़ देते हैं। ਮੇਰੇ ਵੀਰੋ, ਮੇਰੀਏ ਭੈਣੋ, ਇਹ ਜਿਹੜੇ ਤਿੰਨ ਕਾਲੇ ਕਾਨੂੰਨ, ਦੋ ਆਰਡੀਨੈਂਸ ਤੁਹਾਡੀਆਂ ਜਥੇਬੰਦੀਆਂ ਨੇ, ਤੁਹਾਡੇ ਇਸ ਇਕੱਠ ਨੇ ਅਕੀਦਾ ਕੀਤਾ ਹੋਇਆ, ਜਿੰਨਾ ਚਿਰ ਇਹ ਪੰਜੇ ਹੀ, ਦੋ ਆਰਡੀਨੈਂਸ, ਤਿੰਨ ਕਾਲੇ ਕਾਨੂੰਨ ਪਾਰਲੀਮੈਂਟ ਦੇ ਵਿੱਚ ਰੱਦ ਨਹੀਂ ਕੀਤੇ ਜਾਂਦੇ, ਸਾਡਾ ਅੰਦੋਲਨ ਜਾਰੀ ਰਹੂਗਾ। ਇੱਕ ਮੈਂ ਬੇਨਤੀ ਕਰਨੀ ਆ ਸਾਡੇ ਉਹਨਾਂ ਵੀਰਾਂ ਨੂੰ ਜਿਹੜੇ ਮੀਟਿੰਗਾਂ ਅਟੈਂਡ ਕਰਦੇ ਆ ਸਰਕਾਰ ਦੇ ਨਾਲ, ਜਿੰਨੀ ਵੀ ਰਿਕਾਰਡਿੰਗ ਗੌਰਮਿੰਟ ਵੱਲੋਂ, ਸਾਡੇ ਨੁਮਾਇੰਦਿਆਂ ਵੱਲੋਂ ਉੱਥੇ ਕੀਤੀ ਜਾਂਦੀ ਆ, ਇੱਕ ਇੱਕ ਸ਼ਬਦ ਇੱਥੇ ਜਨਤਕ ਹੋਣਾ ਚਾਹੀਦਾ, ਤਾਂ ਕਿ ਕੋਈ ਗੱਲ ਕੱਲ੍ਹ ਨੂੰ ਉਲਾਂਭੇ ਵਾਲੀ ਨਾ ਆਵੇ ਤੇ ਛਿਪੀ ਨਾ ਰਵੇ। ਤੁਹਾਡੇ ਵਿੱਚੋਂ ਸਾਨੂੰ ਹੋਰ ਵੀ ਸੁਝਾਅ ਮਿਲ ਸਕਦੇ ਆ, ਜਿਨ੍ਹਾਂ ਦੇ ਨਾਲ ਇਸ ਔਰੰਗਜ਼ੇਬੀ ਸਰਕਾਰ ਨੂੰ ਇਹ ਦੱਸ ਦਈਏ, ਇਹ ਜਿਹੜੇ ਸੂਰਮੇ ਆ ਨਾ, ਇਹ ਜਿਹੜੇ ਬਹਾਦਰ ਆ, ਮੇਰੀਆਂ ਭੈਣਾਂ, ਮਾਤਾ ਭਾਗੋ ਦੀਆਂ ਧੀਆਂ, ਇਹਨਾਂ ਨੇ ਦਿੱਲੀ ਨੂੰ ਜਿੱਤ ਕੇ ਜਾਣਾ, ਜਿੱਤ ਕੇ। ਮੋਦੀ ਤੇ ਅਮਿਤ ਸ਼ਾਹ, ਅਸੀਂ ਪੀਸਫੁਲ ਅੰਦੋਲਨ ਕਰ ਰਹੇ ਆ, ਸਾਡਾ ਅੰਦੋਲਨ ਸ਼ਾਂਤਮਈ ਆ, ਪਰ ਇਹ ਜ਼ਾਲਮ ਸਰਕਾਰੇ ਇੱਕ ਗੱਲ ਨੂੰ ਸੁਣ ਲਈ, ਇਹ ਗੱਲ ਹਿਸਟਰੀ ਬਾਰ-ਬਾਰ ਦੁਹਰਾਈ ਜਾਂਦੀ ਆ। ਮੇਰੇ ਸਾਹਿਬ ਦੇ ਹੁਕਮ ਆ ਜਿਹੜੇ ਔਰੰਗਜ਼ੇਬ ਨੂੰ ਲਿਖੇ ਸੀ, ਚੂੰ ਕਾਰ ਅਜ਼ ਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬੈ ਸ਼ਮਸ਼ੀਰੇ ਦਸਤ। ਫੇਰ ਸਾਨੂੰ ਉਹ ਵੀ ਚੱਕਣੀ ਆਉਂਦੀ ਆ। ਉਹ ਸਾਡਾ ਹੱਕ ਆ। ਜਦੋਂ ਸਾਡੇ ਹੱਕਾਂ ਨੂੰ ਖੋਹਿਆ, ਜਦੋਂ ਸਾਡੇ ਹੱਕਾਂ ਤੇ ਡਾਕਾ ਮਾਰਿਆ, ਇਹ ਮੋਦੀ ਕੌਣ ਹੁੰਦਾ?
ਇਹ ਕੌਣ ਹੁੰਦਾ? ਸਿਰਫ ਸਾਡੇ ਵੱਲੋਂ ਚੁਣਿਆ ਆ, ਸਾਡੇ ਹੱਕਾਂ ਤੇ ਡਾਕੇ ਮਾਰਿਆ। ਮੋਦੀ, ਇਹ ਤੇਰੀਆਂ ਚਾਲਾਂ ਦੇਸ਼ ਨੂੰ ਗੁਲਾਮ ਕਰਨੇ ਵਾਲੀਆਂ, ਇਹ ਅਸੀਂ ਚੱਲਣ ਨਹੀਂ ਦੇਣੀਆਂ। ਤੂੰ ਪੰਗਾ ਪਤਾ ਕਿਹਨਾਂ ਨਾਲ ਪਾ ਲਿਆ? ਜਿਹੜਾ ਸਦੀਆਂ ਤੋਂ ਗੁਲਾਮ ਦੇਸ਼, ਜਿਨ੍ਹਾਂ ਨੇ ਆਜ਼ਾਦ ਕਰਾਇਆ ਸੀ। ਸਾਡੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਨੇ ਜਦੋਂ ਬਾਬਰ ਏਮਨਾਬਾਦ ਦੀ ਖਾਕ ਖਾਕ ਕਰਕੇ ਪਾਤਸ਼ਾਹ ਨੂੰ ਕੈਦ ਕੀਤਾ ਸੀ ਨਾ, ਮੇਰੇ ਸਾਹਿਬ ਦੇ ਹੁਕਮ ਸੀ, ਬਾਬਰ ਤੂੰ ਜ਼ਾਲਮ ਆ, ਉਹ ਤੇਰੇ ਵਰਗੇ ਜ਼ਾਲਮ ਇਹ ਰਾਜ ਭਾਗ ਕਰਨੇ ਦੇ ਲਾਇਕ ਨਹੀਂ ਹੈ। ਉਦੋਂ ਸਾਡੇ ਬਾਬੇ ਨਾਨਕ ਨੇ ਆਜ਼ਾਦੀ ਦੀ ਆਵਾਜ਼ ਸਾਨੂੰ ਸੁਨੇਹਾ ਦੇ ਦਿੱਤਾ ਸੀ। ਅਸੀਂ ਨੌ ਜਾਮਿਆਂ ਤੱਕ ਸਾਡੇ ਗੁਰੂ ਸਾਹਿਬਾਨ ਸ਼ਾਂਤਮਈ ਰਹੇ। 10ਵੇਂ ਜਾਮੇ ਦੇ ਵਿੱਚ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ ਪਾਂਚੋਂ ਤਿਆਰ ਕਰਕੇ ਪਾਂਚੋਂ ਹੀ ਜੇਰ ਕੀਨੇ। पांचों पढ़ी थी बाणी, पांचों दिया ककारा। आबे हयात जिसका अभिलाषी था सिकंदर, जो इम्तिहान में उतरे आखिर उनको पलारा। तासीर इस दुआ की अक्सीर ऐसी पाई, मुर्दों में जान आई, चिड़ियों ने बाज मारा। 10ਵੇਂ ਜਾਮੇ ਦੇ ਵਿੱਚ ਮੇਰੇ ਸਾਹਿਬ ਨੇ ਨਾ ਸੰਤ ਦੇ ਨਾਲ ਸਾਨੂੰ ਸਿਪਾਹੀ ਵੀ ਬਣਾਇਆ, ਉਹ ਦੇਖਣੇ ਲਈ ਨਹੀਂ ਬਣਾਇਆ। ਮੋਦੀ, ਸਾਡੀਆਂ ਰਗਾਂ ਦੇ ਵਿੱਚ ਉਸੇ ਹੀ ਖੰਡੇ ਬਾਟੇ ਦੇ ਅੰਮ੍ਰਿਤ ਨੂੰ ਪਾਨ ਕਰਨੇ ਤੋਂ ਬਾਅਦ ਜਿਹੜਾ ਖੂਨ ਤਿਆਰ ਹੁੰਦਾ ਨਾ, ਉਹ ਜ਼ੁਲਮ ਨੂੰ ਰੋਕਣੇ ਲਈ ਹੁੰਦਾ। ਮੈਂ ਇੱਕ ਨਾਰਾ ਲਾਉਂਗਾ, ਜਵਾਬ ਦੇਣਾ। आवाज दो, हम एक हैं। आवाज दो, हम एक हैं। ਇਨਕਲਾਬ, ਇਨਕਲਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਖਹਿਰਾ ਸਾਹਿਬ ਜੀ। ਹੁਣ ਬੇਨਤੀ ਕਰਦੇ ਹਾਂ ਕੁਲਵੰਤ ਸਿੰਘ ਜੀ ਮੱਲੂ ਨੰਗਲ, ਸੂਬਾ ਮੀਤ ਪ੍ਰਧਾਨ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ, ਅਤੇ ਉਹਨਾਂ ਤੋਂ ਬਾਅਦ ਸਰਦਾਰ ਅਮਰ ਸਿੰਘ ਜੀ ਆਂਸਲ, ਸਕੱਤਰ ਪੰਜਾਬ ਸਟੇਟ ਏਟਕ ਅੰਮ੍ਰਿਤਸਰ, ਉਹ ਵੀ ਤਿਆਰ ਰਹਿਣ। ਹਾਂ, ਕਰੋ ਜ਼ਰੂਰ।
ਜਿਹੜੇ ਸੱਜਣਾਂ ਨੇ ਮਾਇਆ ਵਿੱਚ ਹਿੱਸਾ ਪਾਇਆ, ਮੱਖਣ ਸਿੰਘ ਜੀ ਪ੍ਰਧਾਨ ਟਰੱਕ ਯੂਨੀਅਨ ਪਰਸੋਂ ਸਹੋਲੀ, ਉਹਨਾਂ ਪਾਸੋਂ 1000 ਰੁਪਈਆ। ਗੁਰਮੁਖ ਸਿੰਘ ਲਾਲੀ ਵੱਲੋਂ ਸਟੇਟ ਅਵਾਰਡ ਵਾਪਸ ਕਰਨ ਤੇ ਉਹਨਾਂ ਦਾ ਧੰਨਵਾਦ।
ਠੱਕਰਵਾਲ ਪਿੰਡ ਤੋਂ ਸੰਗਤ ਵੱਲੋਂ ਮੋਰਚੇ ਲਈ ਸੇਵਾ, ਉਹਨਾਂ ਦਾ ਧੰਨਵਾਦ। ਸਤਨਾਮ ਸਿੰਘ ਭੁੱਲਰ ਪੱਟੀ ਸ਼ਹਿਰ ਤੋਂ ਉਹਨਾਂ ਨੇ ਸੇਵਾ ਭੇਜੀ, ਉਹਨਾਂ ਦਾ ਧੰਨਵਾਦ। ਜਥੇਦਾਰ ਤਰਸੇਮ ਸਿੰਘ ਲਿੱਤਰਾ, ਉਹਨਾਂ ਦਾ ਧੰਨਵਾਦ। ਬਲਦੇਵ ਸਿੰਘ ਜੀ ਪਠਾਨਕੋਟ, ਉਹਨਾਂ ਨੇ ਸੇਵਾ ਪਾਈ, ਉਹਨਾਂ ਦਾ ਧੰਨਵਾਦ। ਜੋਗਿੰਦਰ ਸਿੰਘ ਜੀ ਸਹਾਨਾ ਮਾਇਰਾ, ਉਹਨਾਂ ਦਾ ਧੰਨਵਾਦ। ਪੰਜਾਬ ਪੈਨਸ਼ਨ ਯੂਨੀਅਨ ਨੇ ਮਾਇਆ ਭੇਜੀ, ਉਹਨਾਂ ਦਾ ਧੰਨਵਾਦ। ਕ੍ਰਾਂਤੀਕਾਰੀ ਯੂਨੀਅਨ ਵੱਲੋਂ ਮਾਇਆ ਆਈ, ਉਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤ ਦੇ ਕੋਨੇ-ਕੋਨੇ ਤੋਂ ਆਏ ਮੇਰੇ ਕਿਸਾਨ ਨੌਜਵਾਨ ਤੇ ਭੈਣੋ, ਅੱਜ ਸਟੇਜ ਨੂੰ ਸ਼ੁਰੂ ਕਰਨ ਤੋਂ, ਬੋਲਣ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਇਹ ਇਤਿਹਾਸਕ ਦਿਨ ਆ, ਜਿਹੜੇ ਉਹ ਦਿਨ ਆ ਜਦੋਂ ਅਸੀਂ ਪੜ੍ਹਦੇ ਆ ਅਕਤੂਬਰ ਇਨਕਲਾਬ ਦੇ ਉਹ 10 ਦਿਨ ਜਿਹਨੇ ਦੁਨੀਆ ਹਿਲਾ ਦਿੱਤੀ। ਅੱਜ ਅਸੀਂ ਇਹ ਕਹਿੰਦੇ ਆ, ਅੱਜ ਭਾਰਤ ਦੇ ਉਹ 10, 12 ਦਿਨ, 15 ਦਿਨ ਹੋਣਗੇ ਜਿਹਨੇ ਦੁਨੀਆ ਦੇ ਵਿੱਚ ਕਿਸਾਨੀ ਨੂੰ ਸਿਹਰਾ ਦੇ ਦੇਣਾ, ਸਿਰੇ ਤੇ ਖੜਾ ਕਰ ਦੇਣਾ, ਦੇਸ਼ ਦੀ ਕਿਸਾਨੀ ਜਿਹੜੀ ਬਰਬਾਦ ਹੋਈ ਪਈ ਆ। ਮੈਂ ਨਾਲ ਦੇ ਨਾਲ ਅੱਜ ਪੰਜਾਬ ਚੋਂ ਆਏ ਹਜ਼ਾਰਾਂ ਨੌਜਵਾਨਾਂ ਨੂੰ ਵਧਾਈ ਦੇਣੀ ਚਾਹੁੰਦਾ, ਜਿਹੜੇ ਨੌਜਵਾਨਾਂ ਨੂੰ ਦੇਸ਼ ਦੀਆਂ ਜਿਹੜੀਆਂ ਸਟੇਟ ਦੀਆਂ ਵੱਖ-ਵੱਖ ਰਾਜਸੀ ਪਾਰਟੀਆਂ ਨੇ ਉਹਨੂੰ ਚਿੱਟੇ ਦੇ ਨਾਂ ਤੇ ਮਾਰਨਾ ਚਾਹਿਆ, ਉਹਨੂੰ ਨਸਲਵਾਦ ਦੇ ਨਾਂ ਤੇ ਮਾਰਨਾ ਚਾਹਿਆ, ਉਹਨੂੰ ਵੱਖਵਾਦ ਨਾਂ ਤੇ ਮਾਰਨਾ ਚਾਹਿਆ, ਪਰ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਪੰਜਾਬ ਦੀ ਜਵਾਨੀ ਜਿਹੜੀ ਧੂੜਾਂ ਪੁੱਟ ਕੇ ਆਈ ਆ, ਅੱਜ ਦਿੱਲੀ ਸਰਕਾਰ ਦੇ ਪੈਰਾਂ ਦੇ ਵਿੱਚ ਅੱਗ ਬਲ ਰਹੀ ਆ, ਮੋਦੀ ਦੇ ਜਿਹੜੇ ਉੱਥੇ ਬੈਠੇ ਘੋਰਨਿਆਂ ਦੇ ਵਿੱਚ। ਅੱਜ ਮੈਂ ਵਧਾਈ ਦੇਣੀ ਚਾਹੁੰਦਾ ਦੇਸ਼ ਦੀ ਕਿਸਾਨੀ ਨੂੰ, ਜਿਹਨੇ ਇੱਥੇ ਮੋੜ ਦੇ ਉੱਤੇ ਲਿਆ ਕੇ ਖੜਾ ਕਰਤਾ, ਜਿੱਥੇ ਚਿਰਾਂ ਦੀ ਆਸ ਸੀ ਵੀ ਸਾਡੀ ਕਿਸਾਨੀ ਡੁੱਬਦੀ ਜਾ ਰਹੀ ਆ, ਕਿਸਾਨ ਮਰ ਜਾਣਾ, ਪਰ ਅੱਜ ਇਹ ਸਾਬਤ ਕਰਤਾ ਦੇਸ਼ ਦੇ ਕਿਸਾਨਾਂ ਨੇ, ਸਾਰੇ ਭਾਰਤ ਦੇ ਕਿਸਾਨਾਂ ਨੇ ਇਕਮੁੱਠ ਹੋ ਕੇ ਇਹ ਸਾਬਤ ਕਰ ਦਿੱਤਾ ਵੀ ਕਿਸਾਨ ਬਚਿਆ ਰਹੂਗਾ, ਦਿੱਲੀ ਦੀ ਕਾਰਪੋਰੇਟ ਘਰਾਣੇ ਬਰਬਾਦ ਹੋਣਗੇ ਜਿਹੜੇ ਇਹਨਾਂ ਦੇ ਰਾਜਸੀ ਭਾਈਵਾਲ ਆ। ਅੱਜ ਦੂਜੀ ਗੱਲ ਜਿਹੜੀ ਅੱਜ ਸਾਬਤ ਹੋ ਗਈ ਆ, ਅੱਜ ਦੇਸ਼ ਦੇ ਲੋਕਾਂ ਨੂੰ ਇਹ ਨਿਖੇੜਾ ਹੋ ਗਿਆ ਵੀ ਸਾਡਾ ਅਸਲ ਦੁਸ਼ਮਣ ਕੌਣ ਆ। ਸਾਡਾ ਅਸਲ ਦੁਸ਼ਮਣ ਭਾਵੇਂ ਪਾਰਟੀਆਂ ਰਾਹੀਂ ਆਉਂਦਾ, ਪਰ ਸਾਡਾ ਅਸਲ ਦੁਸ਼ਮਣ ਜਿਹੜਾ ਉਹ ਕਾਰਪੋਰੇਟ ਘਰਾਣਾ ਆ, ਅਸਲ ਦੁਸ਼ਮਣ ਅਡਾਨੀ ਆ, ਅਸਲ ਦੁਸ਼ਮਣ ਅੰਬਾਨੀ ਆ, ਜਿਹੜੇ ਆਪਣੇ ਪਿੱਛੇ ਬਹਿ ਕੇ ਜਿਹੜੇ ਰਾਜਸੀ ਲੋਕਾਂ ਨੂੰ ਅਗਾੜੀ ਕਰਕੇ ਸਾਡੀ ਜਵਾਨੀ ਦੀ, ਕਿਸਾਨੀ ਦੀ ਤੇ ਆਮ ਲੋਕਾਂ ਦੀ ਲੁੱਟ ਕਰ ਰਿਹਾ। ਇਹ ਬੜੇ ਚਿਰ ਬਾਅਦ ਆਸ ਜਾਗੀ ਆ ਵੀ ਅੱਜ ਦੇਸ਼ ਦੇ ਲੋਕਾਂ ਨੂੰ ਘੱਟੋ ਘੱਟ ਆਪਣਾ ਦੁਸ਼ਮਣ ਸਾਹਮਣੇ ਦਿਖਿਆ, ਨਹੀਂ ਤੇ ਅੱਗੇ ਅੰਨ੍ਹੇਵਾਹ ਲੜਦੇ ਹਾਂ, ਕਦੀ ਉਸ ਰੰਗ ਦੀ ਪਾਰਟੀ ਨਾਲ ਲੜਨਾ, ਕਦੀ ਉਸ ਰੰਗ ਦੀ ਪਾਰਟੀ ਨਾਲ ਲੜਨਾ, ਪਰ ਅੱਜ ਦੇਸ਼ ਦੇ ਲੋਕਾਂ ਨੇ ਸਾਬਤ ਕਰ ਦਿੱਤਾ ਵੀ ਸਾਡਾ ਦੁਸ਼ਮਣ ਅਡਾਨੀ ਅੰਬਾਨੀਆਂ ਤੇ ਕਾਰਪੋਰੇਟ ਘਰਾਣੇ ਆ। ਮੈਂ ਆਪਣੀ ਗੱਲ ਸਮਾਪਤ ਕਰਦਾ ਔਰ ਦੇਸ਼ ਦੇ ਜਵਾਨੀ ਨੂੰ ਇਹ ਕਹਿਣਾ ਚਾਹੁੰਦਾ ਵੀ ਅਜੇ ਅਗਲੀ ਸਾਡੀ ਲੜਾਈ ਆ, ਰੁਜ਼ਗਾਰ ਦੀ ਲੜਾਈ ਆ, ਸਿੱਖਿਆ ਦੀ ਲੜਾਈ ਆ, ਸਿਹਤ ਸਹੂਲਤਾਂ ਦੀ ਲੜਾਈ ਆ, ਉਹ ਵੀ ਲੜਾਈ ਲੜਨੀ ਆ। ਇੰਨੀਆਂ ਗੱਲਾਂ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਬੇਨਤੀ ਕਰਦੇ ਹਾਂ ਭਾਈ ਕੇਵਲ ਸਿੰਘ ਜੀ ਕਥਾਵਾਚਕ, ਤਪ ਸਥਾਨ ਸ੍ਰੀ ਗੁਰੂ ਰਵਿਦਾਸ ਜੀ ਗੜ੍ਹਸ਼ੰਕਰ ਤੋਂ 3 ਮਿੰਟ ਲਈ ਉਹ ਆਪਣੀ ਹਾਜ਼ਰੀ ਲਵਾਉਣਗੇ। ਉਹਨਾਂ ਤੋਂ ਬਾਅਦ ਗੁਰਨਾਮ ਸਿੰਘ ਜੀ ਛੀਨਾ, ਆੜ੍ਹਤੀ ਐਸੋਸੀਏਸ਼ਨ ਪਠਾਨਕੋਟ, 3 ਮਿੰਟ ਲਈ ਉਹ ਵੀ ਆਪਣੀ ਹਾਜ਼ਰੀ ਲਵਾਉਣਗੇ। ਸੋ ਵੀਰੋ, ਬੇਨਤੀ ਆ ਕਿ ਸਮੁੱਚਾ ਹੀ ਪੰਜਾਬ ਅਤੇ ਹਰਿਆਣਾ ਸਮੂਹ ਕਿਸਾਨ ਸਾਡੇ ਵੀਰ ਜਿਹੜੇ ਪਿੱਛੇ ਬੈਠੇ ਆਪਣੇ ਘਰਾਂ 'ਚ, ਉਹ 9 ਤਰੀਕ ਦੀ ਵੇਟ ਕਰ ਰਹੇ ਆ ਅਤੇ ਉਸ ਤੋਂ ਬਾਅਦ ਵੱਡੇ ਵੱਡੇ ਕਾਫਲੇ ਲੈ ਕੇ, ਜਿਸ ਤਰ੍ਹਾਂ ਹੁਣੇ ਵੀਰ ਗੱਲ ਕਰਕੇ ਗਏ ਕਿ ਸਟੇਜ ਜਿਹੜਾ ਕਾਫਲਾ ਵਾ ਬਹੁਤ ਲੰਮਾ, ਜਗ੍ਹਾ ਦੀ ਘਾਟ ਕਰਕੇ ਬਹੁਤ ਸਾਰੀ ਸੰਗਤ ਜਿਹੜੀ ਖੜੀ ਆ। ਸੋ ਪ੍ਰਬੰਧਾਂ ਦੇ ਵਿੱਚ ਕਮੀ ਜ਼ਰੂਰ ਆ, ਕੋਸ਼ਿਸ਼ ਕਰਾਂਗੇ ਸ਼ਾਮ ਤੱਕ ਇਹ ਗਰਾਊਂਡ ਜਿਹੜੀ ਖੁੱਲ੍ਹੀ ਕਰੀਏ। ਸੋ ਬੇਨਤੀ ਕਰਦੇ ਹਾਂ ਗੁਰਨਾਮ ਸਿੰਘ ਜੀ ਛੀਨਾ, ਆੜ੍ਹਤੀ ਐਸੋਸੀਏਸ਼ਨ, ਉਹਨਾਂ ਤੋਂ ਬਾਅਦ ਰਮਨ ਤੇ ਸਾਥੀ ਮੋਗੇ ਤੋਂ 2 ਮਿੰਟ ਲਈ ਉਹ ਵੀ ਆਪਣੀ ਹਾਜ਼ਰੀ ਲਵਾਉਣਗੇ। ਹਾਂਜੀ, ਕੇਵਲ ਸਿੰਘ ਜੀ ਕਥਾਵਾਚਕ 3 ਮਿੰਟ ਲਈ ਆਪਣੀ ਹਾਜ਼ਰੀ ਲਵਾਉਣਗੇ ਜੀ।
ਦਿੱਲੀ ਦੀ ਸ਼ਾਹਰਗ ਤੇ ਮਰਦੇ ਮਰਦੂਦ ਗੁਰੂ ਕਿਆ ਲਾਡਲੀਆਂ ਸੰਗਤਾਂ, ਛੀਣੀ ਮਾਂ ਦੀਆਂ ਜਾਈਆਂ, ਮੇਰੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਨ੍ਹਾਂ ਨੂੰ ਥਾਪੜਾ ਦੇ ਕੇ ਇਸ ਘੋਲ ਲਈ ਆਪ ਘੱਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜਾ ਇਹ ਕਾਨੂੰਨ, ਕਾਲੇ ਕਾਨੂੰਨ, ਕਾਲੀ ਨੀਤ ਵਾਲਾ ਬੰਦਾ ਮੋਦੀ ਲੈ ਕੇ ਆਇਆ, ਇਹਨਾਂ ਦਾ ਇੱਕ ਸੱਚ ਅੱਧੇ ਮਿੰਟ ਚ ਆਪ ਜੀ ਦੇ ਸਾਹਮਣੇ ਰੱਖਣਾ ਚਾਹਾਂਗਾ। ਮੋਦੀ ਨੂੰ ਇਹ ਪਤਾ, ਦੇਸ਼ ਦੀ ਇੱਕ ਗੰਦੀ ਏਜੰਸੀ ਆਰਐਸਐਸ ਨੂੰ ਪਤਾ ਕਿ ਜੋ ਪੰਜਾਬ ਦੀ ਆਵਾਮ ਹੈ, ਜੋ ਪੰਜਾਬ ਦੀ ਸੰਗਤ ਹੈ, ਉਹਨੂੰ ਜਿਹੜੀ ਐਨਰਜੀ ਹੈ, ਉਹਨੂੰ ਜਿਹੜੀ ਸ਼ਕਤੀ ਹੈ, ਉਹ ਕਿੱਥੋਂ ਮਿਲਦੀ ਹੈ, ਉਹਨੂੰ ਪਤਾ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਇਹ ਫਲਸਫਾ ਹੈ, ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਹੈ, ਕਿਰਤ ਕਰੋ। ਮੈਂ ਇੱਕ ਗੱਲ ਤੇ ਆਪ ਜੀ ਨਾਲ ਵਿਚਾਰ ਕਰਾਂ, ਕਿਰਤ ਕਰੋ। ਉਹਨਾਂ ਨੂੰ ਪਤਾ ਕਿ ਇਹ ਜੋ ਲੋਕ ਨੇ, ਇਹ ਕਿਰਤ ਕਰਕੇ ਖਾਂਦੇ ਨੇ, ਇਹਨਾਂ ਨੂੰ ਐਨਰਜੀ, ਇਹਨਾਂ ਨੂੰ ਸ਼ਕਤੀ ਕਿਰਤ ਵਿੱਚੋਂ ਮਿਲਦੀ ਹੈ। ਜਿੱਥੇ ਤੁਸੀਂ ਕਿਰਤ ਕਰਦੇ ਹੋ, ਉਹ ਬਾਬੇ ਨਾਨਕ ਦੀ ਜ਼ਮੀਨ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਹਲ ਵਾਹਿਆ। ਉਹ ਮੋਦੀ ਦੀ ਭੈੜੀ ਨੀਤ, ਗੰਦੀ ਨੀਤ ਚਾਹੁੰਦੀ ਹੈ ਕਿ ਉਹ ਜ਼ਮੀਨ ਆਪ ਤੋਂ ਖੋਹ ਲਈ ਜਾਏ, ਆਪ ਦੀ ਕਿਰਤ ਕਰਨ ਦੀ ਆਦਤ ਬੰਦ ਹੋ ਜਾਏ। ਸੰਗਤ ਜੀ, ਇਹ ਜੋ ਕਾਨੂੰਨ ਹੈ, ਇਹ ਇਕੱਲੇ ਜ਼ਮੀਨਾਂ ਖੋਹਣ ਦੇ ਲਈ ਨਹੀਂ, ਇਹ ਸਾਨੂੰ ਸਾਡੇ ਧਰਮ ਤੋਂ ਤਾਰਪੀਡੋ ਕਰਨ ਦੀ ਵੀ ਗੱਲ ਹੈ।
ਸੰਗਤ ਜੀ, ਮੈਂ ਬੇਨਤੀ ਕਰਾਂ, ਜੋ ਇਹ ਕਿਸਾਨ ਜਥੇਬੰਦੀਆਂ ਦਿੱਲੀ ਦੀ ਸ਼ਾਹਰਗ ਤੇ ਬੈਠ ਕੇ ਮੋਦੀ ਦੀ ਧੌਣ ਨੱਪੀ ਬੈਠੀ ਹੈ, ਇਹਨੂੰ ਬੇਨਤੀ ਕਰਾਂ, ਜਿਹੜਾ ਪੰਜਾਬ ਅਸੀਂ ਪਿੱਛੇ ਛੱਡ ਕੇ ਆਏ ਨਾ, ਉਹਦੇ ਵਿੱਚ ਇੱਕ ਦੁਰਘਟਨਾ ਆਪ ਜੀ ਨੂੰ ਦੱਸਾਂ। ਸੰਗਤ ਜੀ, ਗੁਰਦੁਆਰਾ ਸਾਹਿਬ ਸ੍ਰੀ ਖੁਰਾਲਗੜ੍ਹ ਸਾਹਿਬ, ਜਿੱਥੋਂ ਦਾਸ ਆਇਆ ਏ, ਉਸ ਗੁਰਦੁਆਰਾ ਸਾਹਿਬ ਵਿੱਚ, ਕਿਉਂਕਿ ਮੈਂ ਕਿਰਤੀ ਸਮਾਜ ਦਾ ਬੱਚਾ, ਮੈਂ ਕਿਰਤੀ ਸਮਾਜ ਦੀ ਗੱਲ ਰੱਖਾਂਗਾ। ਉਹ ਜ਼ਿਮੀਂਦਾਰ ਭਰਾ ਜਿਹੜਾ ਮੇਰਾ ਰਿਸ਼ਤੇ ਵਿੱਚ ਚਾਚਾ ਲੱਗਦਾ, ਉਹ ਗੁਰੂ ਘਰ ਆਣ ਕੇ ਮੈਨੂੰ ਕਹਿੰਦਾ, ਬਾਬਾ ਜੀ, ਇਹ ਮੋਦੀ ਨੇ ਕੋਈ ਮਾੜਾ ਕੰਮ ਨਹੀਂ ਕੀਤਾ। ਇਹ ਸੁਣਿਓ ਧਿਆਨ ਨਾਲ, ਤੁਸੀਂ ਇੱਥੇ ਮੋਦੀ ਮੁਰਦਾਬਾਦ ਕਰਦੇ ਹੋ, ਉੱਥੇ ਮੋਦੀ ਦੇ ਅੰਨ੍ਹੇ ਭਗਤ ਸਾਡੇ ਸਮਾਜ ਨੂੰ ਵਿੰਗੇ ਟੇਢੇ ਤਰੀਕੇ ਨਾਲ ਗੁੰਮਰਾਹ ਕਰਨ ਦੀ ਕੋਸ਼ਿਸ਼ ਵਿੱਚ ਹੈ। ਇਸ ਗੱਲ ਦਾ ਖਿਆਲ ਰੱਖਿਓ। ਆਪਣੇ ਵਿਹੜਿਆਂ ਨੂੰ, ਆਪਣੀਆਂ ਪੱਤੀਆਂ ਨੂੰ, ਆਪਣੇ ਨਗਰਾਂ ਨੂੰ ਜਿਹੜੇ ਪਿੱਛੇ ਛੱਡ ਕੇ ਆਏ ਹੋ, ਸੰਭਾਲਾ ਦੇ ਕੇ ਆਏ ਹੋ, ਉਹਨਾਂ ਨੂੰ ਹੁਸ਼ਿਆਰ ਕਰਿਓ ਕਿ ਦੇਖਿਓ ਕਿਤੇ ਮੋਦੀ ਦੇ ਅੰਨ੍ਹੇ ਭਗਤ ਅੱਗਾ ਦੌੜ ਪਿੱਛੇ ਚੌੜ ਨਾ ਕਰਨ। ਉਹ ਮੈਨੂੰ ਕਹਿੰਦਾ ਕਿ ਮੋਦੀ ਨੇ ਪ੍ਰਾਈਵੇਟੇਸ਼ਨ ਜਿਹੜੀ ਕੀਤੀ ਹੈ, ਇਹ ਕੋਈ ਮਾੜੀ ਗੱਲ ਨਹੀਂ। ਸੋ ਸੰਗਤ ਜੀ, ਆਪਣੇ ਪਿੰਡਾਂ ਪਿੱਛੇ ਵੀ ਧਿਆਨ ਰੱਖੋ। ਆਖਰੀ ਬੇਨਤੀ, ਦਾਸ ਨੇ ਇੱਕ ਬੜਾ ਇਸ ਤਰ੍ਹਾਂ ਸੰਘਰਸ਼ ਘੋਲ ਤੁਗਲਕਾਬਾਦ ਦੇ ਗੁਰਦੁਆਰੇ ਲੜਿਆ ਸੀ।